ਭਾਰਤ-ਪਾਕ ਸਰਹੱਦ ਨੇੜੇ ਡੇਰਾ ਬਾਬਾ ਨਾਨਕ ਦੇ ਤੁਸੀਬੰਤੇ ਬਣੇ ਕਰਤਾਰਪੁਰ ਦਰਸ਼ਨ ਸਥਲ ਤੋਂ ਖੜੇ ਹੋ ਕੇ ਸੰਗਤਾਂ ਦੂਰਬੀਨ ਰਾਹੀਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੀਆਂ ਸਨ ਪਰ ਕਰੋਨਾ ਕਾਲ ਦੇ ਚੱਲਦਿਆਂ ਪਿਛਲੇ 3 ਸਾਲ ਤੋਂ ਦੂਰਬੀਨ ਦਰਸ਼ਨ ਸਥਲ ਤੋਂ ਹਟਾ ਲਈਆਂ ਗਈਆਂ ਸਨ ਪਰ ਹੁਣ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਯਤਨਾਂ ਸਦਕਾ ਅੱਜ ਇੱਕ ਵਾਰ ਫਿਰ ਤੋਂ ਦੋ ਹਾਈ ਕੁਆਲਿਟੀ ਦੂਰਬੀਨ ਦਰਸ਼ਨ ਸਥਲ ਤੇ ਲਗਾ ਦਿੱਤੀਆਂ ਗਈਆਂ ਹਨ ਜਿਸ ਦੇ ਨਾਲ ਸੰਗਤਾਂ ਹੁਣ ਮੁੜ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੇਦਾਰੇ ਕਰ ਸਕਣਗੀਆਂ ਉੱਧਰ ਸੰਗਤਾਂ ਜੋ ਦਰਸ਼ਨ ਸਥਲ ਆਈਆਂ ਹੋਈਆਂ ਸਨ ਉਹਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਔਰ ਉਹਨਾਂ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਦਾ ਧੰਨਵਾਦ ਵੀ ਕੀਤਾ ਹੈ ਇਹ ਸਾਰਾ ਜਿਹੜਾ ਦਰਸ਼ਨ ਸਥਾਨ ਪਿੱਛੇ ਹੈਗਾ ਇਸ ਨੂੰ ਰੇਨੋਵੇਟ ਕਰਵਾ ਕੇ ਇੱਥੇ ਦੂਰਬੀਨਾ ਲਵਾਈਆਂ ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਦੇ ਉਹਨਾਂ ਦੇ ਸਪੋਰਟ ਲਈ ਉਹਨਾਂ ਦੀ ਕਨਵੀਨੀਅੰਸ ਲਈ ਤਿਆਜਸੀ ਉਹ ਚੈੱਕ ਕਰਨ ਆਏ ਸੀਗੇ ਤੇ ਬੜੀ ਖੁਸ਼ੀ ਹੋਈ ਕਿ ਸ਼ਦਾਲੂ ਵੀ ਅੱਜ ਥੋੜਾ ਮੌਸਮ ਖਰਾਬ ਹੈ ਤੁਸੀਂ ਦੇਖ ਸਕਦੇ ਥੋੜੀ ਪੌਗ ਆ ਗਈ ਹੈ ਪਰ ਚਦਾਲੂ ਕਾਫੀ ਮਾਤਰਾ ਵਿੱਚ ਆ ਰਹੇ ਨੇ ਮੈਂ ਬੀਐਸਐਫ ਐਲ 23 ਤੇ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਐਸਟੀਐਮ ਸਾਫ ਵੀਡੀਓ ਸਾਫ ਸਾਰਿਆਂ ਦਾ ਇਹਦੇ ਵਿੱਚ ਵਰਜ਼ਨ ਲਿਆ ਸ਼ਦਾਲਾ ਨਾਲ ਵੀ ਗੱਲਬਾਤ ਕੀਤੀ ਹੈਗੀ ਤੇ ਇਸ ਨੂੰ ਅੱਗੇ ਵੀ ਸਰਕਾਰ ਦੀ ਇਹ ਕੋਸ਼ਿਸ਼ ਰਹਿਣੀ ਹੈ ਕਿ ਅੱਗੇ ਵੀ ਸ਼ਦਾਲਾ ਦੀ ਕਨਵੀਨੀਅੰਸ ਲਈ ਉਹਨਾਂ ਦੀ ਬਿਹਤਰੀ ਲਈ ਨੂੰ ਸੀ ਕਰ ਸਕਦੇ ਹੋ ਐਫਐਸ ਸਰ ਇਹ ਹਟਾਈਆਂ ਕਿਉਂ ਗਈਆਂ ਹਟਾਈਆਂ ਕਦੇ ਵੀ ਨਹੀਂ ਗਈਆਂ ਪਹਿਲਾਂ ਵੀ ਸੀਗੀ ਪਹਿਲਾਂ ਆਪਣੀ ਜਿਹੜੀ ਬਾਨੋ ਕਲਰ ਹੁੰਦੇ ਹੈਗੇ ਮੋਬਾਈਲ ਬਾਈਨੋਕਲਰ ਹੁੰਦੇ ਹੋਏ ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਤੋਂ ਇੱਥੇ ਹੁਣ ਇੱਥੇ ਅਸੀਂ ਫਿਕਸਡ ਜਿਹੜੇ ਆ ਮੋਨੋਕਲਰ ਲਵਾਏ ਹੈਗੇ ਕਾਫੀ ਵਧੀਆ ਇਹਨਾਂ ਦੀ ਜ਼ੂਮਿੰਗ ਪਾਵਰ ਬਾਕੀ ਚੰਗੀ ਹੈਗੀ ਅਨ ਜਿਹੜੇ ਵਾਇਨੋਫਲਰਸ ਵੀ ਆ ਉਹ ਵੀ ਅਸੀਂ ਵਧੀਆ ਕੁਆਲਿਟੀ ਦੇ ਅਸੀਂ ਲੈ ਕੇ ਆਵਾਂਗੇ ਇਹਨੂੰ ਹੋਰ ਨਾ ਜਿਹੜਾ ਉਹਨਾਂ ਨੂੰ ਜਿਹੜੇ ਸਾਡੇ ਸ਼ਰਧਾਲੂ ਆਉਂਦੇ ਆ ਉਹਨਾਂ ਦਾ ਜਿਹੜਾ ਦਰਸ਼ਨ ਹੈ ਕੋਰ ਨੂੰ ਸਹੂਲਤ ਪ੍ਰੋਵਾਈਡ ਕਰਨ ਲਈ ਹੋਰ ਫੈਸਿਲਿਟੀਆਂ ਵੀ ਪ੍ਰੋਵਾਈਡ ਕਰਾਂ ਸਰ ਇੱਕ ਗੱਲ ਪੁੱਛਣਾ ਕੀਤਾ ਮਾਫ ਕਰਨਾ ਆ ਬਿਲਕੁਲ ਜੀ ਬਟ ਇਹ ਚੀਜ਼ ਦੇਖਣੀ ਪੈਣੀ ਹੈ ਕਿ ਇਹ ਭਾਰਤ ਸਰਕਾਰ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਦੇ ਵਿੱਚ ਇਹ ਆਪਾਂ ਕਿਉਂਕਿ ਪਾਕਿਸਤਾਨ ਤੇ ਐਂਟਰ ਕਰ ਰਹੇ ਆ ਪਾਕਿਸਤਾਨ ਗਵਰਨਮੈਂਟ ਤੁਹਾਨੂੰ ਇੱਕ ਸਰਟਾ ਕੋਈ ਕਾਫੀ 3-4 ਤਰ੍ਹਾਂ ਦੀ ਸੱਤਾਂ ਜਿਵੇਂ ਨਾਲਸ ਲਾਲਮਾਨ ਨੂੰ ਕਈ ਵਾਰੀ ਸਾੰਮੀ ਪਤਾ ਲੱਗ ਜਾਂਦਾ ਕਿ ਉਹ ਜੀ ਕਿ ਤਰ੍ਹਾਂ ਦੀ ਹੈ ਤੇ ਸਰਕਾਰ ਦੀ ਕੋਸ਼ਿਸ਼ ਚੱਲ ਰਹੀ ਹੈ ਲਗਾਤਾਰ ਚੱਲ ਰਹੀ ਹੈ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਕਿ ਇਹ ਜਿਹੜੀ ਸ਼ਰਤਾਂ ਹੈ ਇਹਨਾਂ ਨੂੰ ਜਾਂ ਤਾਂ ਲੀਨ ਕੀਤਾ ਜਾਵੇ ਜਾਂ ਹਟਾਇਆ ਜਾਵੇ ਤਾਂ ਕਿ ਇਹ ਸ਼ਰਤਾਂ ਨੂੰ ਸੋਧੋ ਸਕੇ 1999 ਦੀ ਸੋਖ ਨੂੰ ਵਿਧਾਨ ਲਈ ਇਹ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਿ ਅਗਾਹ ਵੀ ਅਸੀਂ ਅੱਜ ਇਹੀ ਦੇਖਣ ਆਏ ਆਂ ਅਗਾਹ ਹੋਰ ਕੀ ਕੀਤਾ ਜਾ ਸਕਦਾ ਸੀ ਦੋ ਤਿੰਨ ਹੋਰ ਸੁਝਾਅ ਆ ਜਿੱਥੋਂ ਲੈ ਕੇ ਜਾ ਰਹੇ ਆਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਚ ਹੋਰ ਵੀ ਅਸੀਂ ਸਰ ਸਿਟੀ ਬਿਊਟੀਫੁੱਲ ਦਾ ਨਾਮ ਚੰਡੀਗੜ੍ਹ ਨੂੰ ਦਿੱਤਾ ਗਿਆ ਤੇ ਸਿਟੀ ਆਫ ਫਰੇਗਰੈਂਸ ਜਿਹੜਾ ਵਪਨ ਨਾਮ ਦਿੱਤਾ ਗਿਆ ਜਦੋਂ ਕਟਾ ਦਿੱਤਾ ਪੂਰੀ ਕੀਤਾ ਇਨੋਗਰੇਸ਼ਨ ਹੋਈ ਔਰ ਕਿਤੇ ਨਾ ਕਿਤੇ ਉਹਦੇ ਵਿੱਚ 5000 ਤੋਂ ਵੱਧ ਫੁੱਲਾਂ ਦੇ ਪੌਦੇ ਵੀ ਲਗਾਏ ਪਰ ਉਸ ਤੋਂ ਬਾਅਦ ਇੱਕ ਪੌਦਾ ਨਹੀਂ ਲੱਗਾ ਉਹ ਕਿੱਥੇ ਗਿਆ ਔਰ ਤੁਸੀ ਕੀ ਲੱਗਦਾ ਕਿ ਉਸ ਪਰੰਪਰਾ ਨੂੰ ਕਾਇਮ ਰੱਖਣਾ ਚਾਹੀਦਾ ਕੀ ਤੇ ਉਸ ਨੂੰ ਕਾਇਮ ਵੀ ਰੱਖਣਾ ਚਾਹੀਦਾ ਹੈਗਾ ਐਂਡ ਅ ਸਿਟੀ ਆਫ ਫਰੇਗਰੈਂਸ ਜਿਹੜੀ ਆਪਾਂ ਕਹਿ ਰਹੇ ਆ ਦੇਖੋ ਸਾਡੇ ਗੁਰੂ ਸਾਹਿਬਾਨਾਂ ਦੀ ਧਰਤੀ ਹੈਗੀ ਇੱਥੇ ਮਤਲਬ ਖੁਸ਼ਬੂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੀ ਉਹ ਤਾਂ ਸਾਡੀ ਲਗਾਤਾਰ ਇੱਥੇ ਰਹਿਣੀ ਹੀ ਚਾਹੀਦੀ ਹੈ ਅਸੀਂ ਸਾਡੀ ਸਾਰੀ ਟੀਮ ਇੱਥੇ ਅੱਜ ਖੜੀ ਹੈ ਅਸੀਂ ਇਹ ਵਾਅਦਾ ਵੀ ਕਰਦੇ ਹਾਂ ਤੇ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ ਤੇ ਜਿਹੜਾ ਇਹਨੂੰ ਨਾਮ ਦਿੱਤਾ ਗਿਆ ਸੀ ਸਿਟੀ ਆਫ ਫਰੇਗਰੈਂਸ ਉਹਨੂੰ ਬਿਲਕੁਲ ਮੇਨਟੇਨ ਕਰਾਂਗੇ ਤੇ ਪੂਰੀ ਅਸੀਂ ਕੋਸ਼ਿਸ਼ ਧੰਨਵਾਦ ਠੀਕ ਹੈ